ਮਾਇਆ ਕੀ ਹੈ? ਸਿੱਖ ਧਰਮ ਮਾਇਆ ਦੇ ਇਨ੍ਹਾਂ ਰਵਾਇਤੀ ਅਰਥਾਂ ਨੂੰ ਨਹੀਂ ਮੰਨਦਾ ਕਿ ਮਾਇਆ ਨਿਰਾ ਇੱਕ ਭਰਮ ਹੀ ਹੈ। ਇਹ ਸੰਸਾਰ ਮਾਇਆ ਨਹੀਂ, ਇਹ ਅਕਾਲ ਪੁਰਖ ਦੀ ਰਚਨਾ ਹੈ। ਇਸ ਤਰ੍ਹਾਂ ਇਹ ਸੱਚੇ ਪ੍ਰਭੂ ਦਾ ਨਿਵਾਸ ਸਥਾਨ ਹੈ, ਸਗੋਂ ਇਹ ਈਸ਼ਵਰ ਦਾ ਮੰਦਰ ਹੈ। ਸਿੱਖ ਧਰਮ ਅਨੁਸਾਰ ਦਵੈਤ ਭਾਵ ਦਾ ਸਿਧਾਂਤ ਮਾਇਆ ਹੈ। ਇਹ ਦਵੈਤ ਹੀ ਹੈ ਜੋ ਮਨੁੱਖ ਨੂੰ ਈਸ਼ਵਰ ਨਾਲੋਂ ਤੋੜ ਕੇ ਧਨ, ਦੌਲਤ, ਰੂਪ-ਰੰਗ, ਬਲ, ਜ਼ੋਰ, ਵਿਦਵਤਾ ਆਦਿ ਵੱਲ ਖਿੱਚਦੀ ਹੈ। ਗੁਰਬਾਣੀ ਸਪੱਸ਼ਟ ਕਰਦੀ ਹੈ, ਇਹ ਮਾਇਆ ਜਿਤ ਹਰਿ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਦਾ ਮੂਲ ਹੈ ਹਉਮੈ, ਅਹੰਭਾਵ ਦਾ ਦਾਅਵਾ, ਜਿਸ ਕਾਰਨ ਮਨੁੱਖ ਆਪਣੇ ਆਪ ਨੂੰ ਆਪਣੇ ਦੈਵੀ ਸੋਮੇ ਤੋਂ ਵੱਖਰਾ ਮਹਿਸੂਸ ਕਰਦਾ ਹੈ। ਅਜਿਹੇ ਬੰਧਨਾਂ ਦੇ ਕਾਰਨ ਮਨੁੱਖ ਆਪਣੇ ਆਪ ਨੂੰ ਆਪਣੇ ਸਾਕਾਂ ਸੰਬੰਧੀਆਂ ਤੇ ਸੰਸਾਰਕ ਪਦਾਰਥਾਂ ਦੀ ਪਕੜ ਨਾਲ ਜਕੜ ਲੈਂਦਾ ਹੈ। ਮਾਇਆ ਆਤਮਾ ਲਈ ਫਾਹੀ ਹੈ। ਮਾਇਆ ਸਵੈ ਚੇਤਨਤਾ ਜਾਂ ਸਵੈ ਮਗਨਤਾ ਦੇ ਸੂਖਸ਼ਮ ਰੂਪ ਹੀ ਧਾਰ ਸਕਦੀ ਹੈ। ਇਸ ਦੇ ਹੋਰ ਵੱਖ-ਵੱਖ ਪਹਿਲੂ ਵੀ ਹੋ ਸਕਦੇ ਹਨ, ਜਿਵੇਂ ਅਕਲੀ ਹੰਕਾਰ, ਪਰਿਵਾਰਕ ਮੋਹ, ਐਸ਼ ਆਰਾਮ ਦੀ ਇੱਛਾ ਤੇ ਧਨ ਦੌਲਤ ਦੀ ਪਕੜ ਆਦਿ। ਇਸ ਤਰ੍ਹਾਂ ਸਾਡੇ ਨਿੱਤ ਦੇ ਜੀਵਨ ਵਿੱਚ ਮਾਇਆ ਦਾ ਹਿੱਸਾ ਸਭ ਤੋਂ ਵੱਧ ਹੈ। ਸਤਿਗੁਰੂ ਆਪਣੀ ਮਿਹਰ ਸਦਕਾ ਮਾਇਆ ਦੇ ਪ੍ਰਭਾਵ ਤੋਂ ਬਚਣ ਦਾ ਦਾਰੂ ਦੱਸਦੇ ਹਨ। ਇਹ ਦਾਰੂ ਹੈ ਈਸ਼ਵਰ ਦਾ ਨਾਮ, ਜੋ ਕਿ ਜਾਦੂ ਦੀ ਤਰ੍ਹਾਂ ਅਸਰ ਕਰਦਾ ਹੈ। ਇਸ ਦੁਆਰਾ ਮਾਇਆ ਵੱਸ ਵਿੱਚ ਆ ਜਾਂਦੀ ਹੈ ਤੇ ਸਿੱਖ ਨੂੰ ਸਤਾਉਂਦੀ ਨਹੀਂ। ਕਈ ਜਨਮਾਂ ਵਿੱਚੋਂ ਲੰਘਣ ਕਰਕੇ ਸਾਡੇ ਮਨ ਉੱਤੇ ਮਾਇਆ ਦੀ ਮੈਲ ਇਕੱਠੀ ਹੋਈ ਹੈ। ਗੁਰਵਾਕ ਹੈ, ਜਨਮ ਜਨਮ ਕੀ ਇਸ ਮਲ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਇਹ ਮਾਇਆ ਜੀਵ ਨੂੰ ਜੋਕ ਵਾਂਗ ਚਿੰਬੜੀ ਰਹਿੰਦੀ ਹੈ। ਮਾਇਆ ਵਖੇਵੇਂ ਦਾ ਭਾਅ ਉਤਪੰਨ ਕਰਦੀ ਹੈ ਤੇ ਮਨੁੱਖ ਆਪਣੇ ਦੈਵੀ ਗੁਣਾਂ ਨੂੰ ਭੁੱਲ ਕੇ ਪਸ਼ੂ ਪੂਣੇ ਦੇ ਪੱਧਰ ਤੇ ਆ ਡਿੱਗਦਾ ਹੈ। ਨਿਰਸੰਦੇਹ ਛੇਤੀ ਜਾਂ ਦੇਰ ਨਾਲ ਜੀਵ ਨੂੰ ਇਸ ਗੱਲ ਨੂੰ ਜਾਣਨਾ ਹੈ ਕਿ ਪਰਮਾਤਮਾ ਦੀ ਮਹਾਨ ਜੋਤੀ ਉਸ ਦੇ ਅੰਦਰ ਵਸ ਰਹੀ ਹੈ। ਇਹੀ ਆਤਮਿਕ ਜਾਗ੍ਰਿਤੀ ਹੈ, ਜਿਸ ਨਾਲ ਵਿਕਾਰਾਂ ਤੇ ਤ੍ਰਿਸ਼ਨਾ ਤੋਂ ਛੁਟਕਾਰਾ ਮਿਲਦਾ ਹੈ। ਇਹ ਛੁਟਕਾਰਾ ਸਵੈ ਸੰਜਮ ਨਾਲ ਅਮਲੀ ਤੌਰ ਤੇ ਪਵਿੱਤਰ ਜੀਵਨ ਦੁਆਰਾ ਪ੍ਰਾਪਤ ਹੁੰਦਾ ਹੈ। ਇਹ ਸੱਚ ਹੈ ਕਿ ਸਤਿਗੁਰੂ ਨਾਲ ਮਿਲਾਪ ਅਤੇ ਸੰਤ ਪੁਰਸ਼ਾਂ ਦੀ ਸੰਗਤ ਨਾਲ ਮਨੁੱਖ ਨੂੰ ਇਹ ਸੋਝੀ ਸਹਿਜੇ ਹੀ ਹੋ ਜਾਂਦੀ ਹੈ ਕਿ ਉਹ ਜੋਤ ਸਰੂਪ ਹੈ।